ਅੱਛਾ ਵੀ, ਸਾਰੇ ਕੌਂਸਲਰ ਸਾਹਿਬਾਨ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਦੋ ਤਿੰਨ ਬੇਨਤੀਆਂ ਆ, ਏਜੰਡਾ ਆਪਾਂ ਡਿਸਕਸ ਕਰਦੇ ਹਾਂ। ਤਾਂ ਪਿਛਲੀ ਮੀਟਿੰਗ ਵਿੱਚ ਈਓ ਸਾਹਿਬ ਦੀ ਕੋਈ ਜ਼ਰੂਰੀ ਮੀਟਿੰਗ ਸੀਗੀ ਉੱਧਰ ਡੀਸੀ ਸਾਹਿਬ ਨਾਲ, ਇਹ ਆ ਨਹੀਂ ਸਕੇ।
ਅੱਜ ਵੀ ਮੇਰੀ ਸਪੈਸ਼ਲ ਡਿਊਟੀ ਲੱਗੀ ਆ ਡਿਊਟੀ ਮੈਜਿਸਟ੍ਰੇਟ ਦੀ, ਮੈਂ ਹੁਣ ਵੀ ਸਿੱਧਾ ਹੀ ਚੱਲ ਜਾਣਾ ਉੱਥੇ।
ਅੱਜ ਵੀ ਬਹੁਤ ਛੱਡ ਕੇ ਆਏ ਆ। ਨਹੀਂ ਨਹੀਂ, ਕੋਈ ਅਸੀਂ ਛੇਤੀ ਨਿਬੇੜ ਦਿੰਦੇ ਜੀ।
ਤੇ ਹਾਂ ਹਾਂ।
ਅਤੇ ਅੱਛਾ, ਇਸ ਤਰ੍ਹਾਂ ਬੇਨਤੀ ਆ ਸਾਰੇ ਕੌਂਸਲਰ ਸਾਹਿਬਾਨ ਨੂੰ ਵੀ ਜਦੋਂ ਆਪਾਂ ਇੱਥੇ ਏਜੰਡਾ ਡਿਸਕਸ ਕਰਦੇ ਹਾਂ, ਤੁਹਾਨੂੰ ਇਸ ਗੱਲ ਦਾ ਪੂਰਾ ਹੱਕ ਆ ਵੀ ਜੇ ਆਪਣਾ 10 ਏਜੰਡਿਆਂ ਦੇ ਵਿੱਚ, ਇੱਕ ਏਜੰਡੇ ਦੇ ਵਿੱਚ 10 ਕੰਮ ਆ, ਤੁਸੀਂ ਇੱਕ ਨਾਲ ਸਹਿਮਤ ਹੈਗੇ ਆ, ਦੋ ਨਾਲ ਹੈਗੇ ਆ, ਤਿੰਨਾਂ ਨਾਲ ਹੈ ਨਹੀਂ ਗੇ, ਇੱਕ ਨਾਲ ਹੈਗੇ ਆ, ਤੁਸੀਂ ਇੱਥੇ ਚੱਲਦੀ ਮੀਟਿੰਗ ਵਿੱਚ ਆਪਣੀ ਸਹਿਮਤੀ ਜਾਂ ਅਸਹਿਮਤੀ ਲਿਖਾ ਕੇ ਜਾਣੀ, ਤੁਹਾਨੂੰ ਇਹ ਪੂਰਾ ਹੱਕ ਆ ਕਿਸੇ ਦਾ ਵੀ। ਮੰਨ ਲਓ 10 ਕੰਮ ਆਏ ਆ, 10 ਕੰਮਾਂ ਦੇ ਵਿੱਚੋਂ ਤੁਸੀਂ ਇੱਕ ਨਾਲ ਸਹਿਮਤ ਨਹੀਂ ਹੈਗੇ, ਤੁਸੀਂ ਇਹ ਲਿਖਾ ਦੇਣਾ ਵੀ ਅਸੀਂ ਕੰਮ ਨੰਬਰ 9 ਦੇ ਨਾਲ ਸਾਡੀ ਸਹਿਮਤੀ ਹੈ ਨਹੀਂ ਗੀ, ਤੁਹਾਡਾ ਉਹ ਇੱਥੇ ਦਰਜ ਹੋਊਗਾ। ਜਦੋਂ ਮੀਟਿੰਗ ਖਤਮ ਹੋ ਗਈ ਇੱਥੋਂ, ਉਸ ਤੋਂ ਬਾਅਦ ਜਾ ਕੇ ਉੱਧਰ ਕੋਈ ਵਿਵੇਕ ਨੂੰ ਕਹੇ ਜਾਂ ਈਓ ਸਾਹਿਬ ਨੂੰ ਕਹੇ ਜੀ ਮੇਰਾ ਇੱਥੇ ਵਿਰੋਧ ਦਰਜ ਕਰੋ, ਉਹ ਫਿਰ ਕਾਨੂੰਨ ਦੇ ਦਾਇਰੇ ਤੋਂ ਬਾਹਰ ਆ। ਕਿਉਂ ਸਰ ਇੱਦਾਂ ਹੀ ਆ ਜੀ, ਹਾਊਸ ਦੀ ਮੀਟਿੰਗ ਜਿੰਨਾ ਚਿਰ ਚੱਲਦੀ ਆ, ਤੁਸੀਂ ਜੋ ਵੀ ਆਪਣੀ ਸਹਿਮਤੀ ਦੇ ਦਿਓ, ਸਹਿਮਤੀ ਦੇ ਦਿਓ, ਇਹ ਤੁਹਾਡਾ ਪੂਰਾ ਹੱਕ ਆ। ਅਤੇ ਦੂਸਰਾ, ਅਸੀਂ ਜਾਣ ਤੋਂ ਮੀਟਿੰਗ ਖਤਮ ਹੋਣ ਤੋਂ ਬਾਅਦ ਜਿਹੜਾ ਸਾਡਾ ਸਵੱਛ ਭਾਰਤ ਅਭਿਆਨ ਦੇ ਵਿੱਚ ਅਸੀਂ ਇੱਕ ਪਲਾਸਟਿਕ ਨੂੰ ਸ਼ਹਿਰ 'ਚੋਂ ਖਤਮ ਕਰਨਾ ਆ, ਉਹਦੇ ਸੰਬੰਧ 'ਚ ਇੱਕ ਤੁਹਾਨੂੰ ਜੂਟ ਦੇ ਥੈਲੇ ਦੇਵਾਂਗੇ ਅਤੇ ਆਪਣੇ ਵਾਰਡ ਦੇ ਵਿੱਚ ਸਾਡੇ ਮੋਟੀਵੇਟਰ ਵੀ ਆਉਣਗੇ, ਉਹਨਾਂ ਸਾਰੇ ਲੋਕਾਂ ਨੂੰ ਇੱਕੋ ਕਹਿਣਾ ਵੀ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਜਿਹੜਾ ਆ ਉਹ ਵੱਖਰੇ ਕਰੋ। ਸਾਡੇ ਕੋਲ ਆ ਪਿਛਲੇ 2016 ਤੋਂ ਲੈ ਕੇ ਦੋ ਦੋ ਖੇਤ ਦੇ ਵੱਡੇ ਟੋਏ ਭਰ ਕੇ ਅਸੀਂ ਹੁਣ ਥੰਮਣ ਵਾਲਾ ਰੋਡ ਨੂੰ ਤੁਰ ਪਏ ਆ ਅਤੇ ਆਉਣ ਵਾਲੇ 10 ਸਾਲਾਂ 'ਚ ਸਾਡੇ ਕੋਲ ਕੂੜਾ ਸਾਂਭਿਆ ਨਹੀਂ ਜਾਣਾ ਜੇ ਮਿਕਸ ਕੂੜਾ ਆਊਗਾ ਤਾਂ। ਇਸ ਕਰਕੇ ਜੇ ਘਰ ਦਾ ਕੂੜਾ ਵੱਖਰਾ ਹੋਊਗਾ, ਦੂਸਰਾ ਕੂੜਾ ਹਾਰਡ ਕੂੜਾ ਵੱਖਰਾ ਹੋਊਗਾ, ਤਾਂ ਫਿਰ ਸਾਡੇ ਲਈ ਮੂਹਰੇ ਕੋਈ ਦਿੱਕਤ ਨਹੀਂ ਆਊਗੀ। Thank you, ਧੰਨਵਾਦ। ਬੇਟਾ ਕਰੋ ਕਿਹਨੇ ਏਜੰਡਾ ਸ਼ੁਰੂ ਕਰਨਾ?
ਸਮੂਹ ਮੈਂਬਰ ਸਾਹਿਬਾਨ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜਿਹੜਾ ਏਜੰਡਾ ਹੈ ਜੀ, ਪਿਛਲੀ ਮੀਟਿੰਗ 30/6/2025 ਦੀ ਕਾਰਵਾਈ ਪੁਸ਼ਟੀ ਕਰਨ ਸੰਬੰਧੀ। ਸਰਬਸੰਮਤੀ ਨਾਲ ਪ੍ਰਵਾਨ ਹੈ ਜੀ ਜਿਹੜੀ ਆਪਣੀ ਪਿਛਲੀ ਮੀਟਿੰਗ ਹੋਈ ਜੀ।
ਹਾਂਜੀ
ਉਸ ਤੋਂ ਬਾਅਦ ਨੈਕਸਟ ਮਤਾ ਆਪਣਾ ਮਤਾ ਨੰਬਰ 40, ਮੁੱਖ ਅਧਿਆਪਕਾ ਸਰਕਾਰੀ ਪ੍ਰਾਇਮਰੀ ਸਕੂਲ ਬਿਲਗਾ ਲੜਕੀਆਂ ਵੱਲੋਂ ਸਕੂਲ ਮੈਨੇਜਮੈਂਟ ਕਮੇਟੀ ਬਣਾਉਣ ਲਈ ਪੱਤਰ ਨੰਬਰ 544 ਮਿਤੀ 2/7/25 ਪ੍ਰਾਪਤ ਹੋਇਆ ਹੈ। ਉਕਤ ਕਮੇਟੀ ਵਿੱਚ ਨਗਰ ਪੰਚਾਇਤ ਬਿਲਗਾ ਵੱਲੋਂ ਇੱਕ ਕੌਂਸਲਰ ਦਾ ਨਾਮ ਨਾਮਜ਼ਦ ਕੀਤਾ ਜਾਣਾ ਜ਼ਰੂਰੀ ਹੈ। ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹਾਊਸ ਦੇ ਕਿਸੇ ਇੱਕ ਮੈਂਬਰ ਦਾ ਨਾਮ ਸਕੂਲ ਮੈਨੇਜਮੈਂਟ ਕਮੇਟੀ ਵਿੱਚ ਸ਼ਾਮਲ ਕਰਨ ਲਈ ਕੇਸ ਹਾਊਸ ਦੀ ਮੀਟਿੰਗ ਵਿਚਾਰ ਅਤੇ ਫੈਸਲੇ ਲਈ ਪੇਸ਼ ਹੈ ਜੀ।
ਜੀ, ਇਹ ਜਿਹੜਾ ਆਪਣਾ ਸਰਕਾਰੀ ਪ੍ਰਾਇਮਰੀ ਸਕੂਲ ਆ ਔਜਲਾ ਰੋਡ 'ਤੇ ਲੜਕੀਆਂ ਵਾਲਾ, ਉੱਥੇ ਅਸੀਂ ਇੱਕ MC ਦੇਣਾ ਹੁੰਦਾ ਉਹਨਾਂ ਦੀ ਕਮੇਟੀ ਲਈ, ਅਤੇ ਸਾਡੇ ਵੱਲੋਂ ਜਿਹੜੇ 4 ਨੰਬਰ ਦੇ MC Lakhvir Singh Lakhi ਆ, ਉਹ ਆ। ਜੇ ਤੁਸੀਂ ਆਪਣਾ
ਇੱਕ ਪ੍ਰਧਾਨ ਜੀ, ਸਾਰੇ ਸਕੂਲਾਂ ਨੂੰ ਆਮ ਤੌਰ ਤੇ ਲੋੜ ਹੁੰਦੀ ਹੈ।
ਸਾਰਿਆਂ ਦੇ ਦੇ ਰਹੇ, ਸਾਰਿਆਂ ਦੇ ਦੇ ਰਹੇ, ਇੱਕ ਤਾਂ ਹੋ ਗਿਆ, ਬਾਕੀ ਆ ਰਿਹਾ ਮੂਹਰੇ ਅੱਗੇ।
ਸਾਰੇ ਇਹ ਸਾਰਿਆਂ ਲਈ ਹੈ ਨਾ? ਇਹ 'ਚ ਸਾਰੇ ਅੱਛਾ, ਪਹਿਲਾਂ ਹੋ ਗਿਆ, ਬਸ ਠੀਕ ਹੈ।
ਸਾਡੇ ਵੱਲੋਂ ਲਖਵੀਰ ਸਿੰਘ ਲੱਖੀ ਦਾ ਨਾਂ ਪਾ ਲਓ ਜੀ, 4 ਨੰਬਰ ਵਾਰਡ।
ਸਹਿਮਤ ਹੈ ਸਾਰੇ ਜੀ?
ਲਖਵੀਰ ਸਿੰਘ ਲੱਖੀ, ਵਾਰਡ ਨੰਬਰ 4 ਤੋਂ ਜੀ।
ਜੀ, ਅਗਲਾ ਬੋਲੋ।
ਨੈਕਸਟ ਹੈ ਜੀ ਮਤਾ ਨੰਬਰ 41, ਮੁੱਖ ਅਧਿਆਪਕਾ ਸਰਕਾਰੀ ਪ੍ਰਾਇਮਰੀ ਸਕੂਲ ਬਿਲਗਾ ਲੜਕੇ ਵੱਲੋਂ ਸਕੂਲ ਮੈਨੇਜਮੈਂਟ ਕਮੇਟੀ ਬਣਾਉਣ ਲਈ ਪੱਤਰ ਪ੍ਰਾਪਤ ਹੋਇਆ ਹੈ। ਇਸ ਸਕੂਲ ਵਿੱਚ ਸਕੂਲ ਮੈਨੇਜਮੈਂਟ ਕਮੇਟੀ ਲਈ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕਿਸੇ ਇੱਕ ਮੈਂਬਰ ਦਾ ਨਾਮ ਕਮੇਟੀ ਵਿੱਚ ਸ਼ਾਮਲ ਕਰਨ ਲਈ ਕੇਸ ਹਾਊਸ ਦੀ ਮੀਟਿੰਗ ਵਿੱਚ ਵਿਚਾਰ ਅਤੇ ਫੈਸਲੇ ਲਈ ਪੇਸ਼ ਹੈ ਜੀ।
ਸਰਕਾਰੀ ਪ੍ਰਾਇਮਰੀ ਸਕੂਲ ਪੱਤੀ ਭਲਾਈ ਦੇ ਵਿੱਚ ਜਿਹੜਾ ਲੜਕਿਆਂ ਵਾਲਾ ਜਿਹੜਾ ਸਾਡੇ ਸਕੂਲ ਦੁਕਾਨ ਦੇ ਲਾਗੇ ਆ, ਉਹਦੇ ਲਈ ਸ਼ਵੇਤਾ ਰਾਣੀ ਵਾਰਡ ਨੰਬਰ 3 ਤੋਂ MC ਜਿਹੜੇ ਸਾਡੇ ਮੈਂਬਰ ਹੋਣਗੇ। ਸਹਿਮਤ ਹੈ ਜੀ ਸਾਰੇ?
ਸ਼ਵੇਤਾ ਰਾਣੀ, ਵਾਰਡ ਨੰਬਰ 3 ਜੀ।
ਠੀਕ ਹੈ। ਬਿਲਕੁਲ।
ਉਸ ਤੋਂ ਨੈਕਸਟ ਮਤਾ ਹੈ ਜੀ 42 ਨੰਬਰ ਮਤਾ ਜੀ, ਪ੍ਰਿੰਸੀਪਲ ਬਾਬਾ ਭਗਤ ਸਿੰਘ ਬਿਲਗਾ ਸਰਕਾਰੀ ਸੀਨੀਅਰ ਕੰਨਿਆ ਸੈਕੰਡਰੀ ਸਕੂਲ ਬਿਲਗਾ ਵੱਲੋਂ ਸਕੂਲ ਮੈਨੇਜਮੈਂਟ ਕਮੇਟੀ ਬਣਾਉਣ ਲਈ ਪੱਤਰ ਪ੍ਰਾਪਤ ਹੋਇਆ ਹੈ। ਉਕਤ ਕਮੇਟੀ ਵਿੱਚ ਨਗਰ ਪੰਚਾਇਤ ਬਿਲਗਾ ਦੇ ਕਿਸੇ ਵੀ ਇੱਕ ਕੌਂਸਲਰ ਦਾ ਨਾਮ ਨਾਮਜ਼ਦ ਕੀਤਾ ਜਾਣਾ ਜ਼ਰੂਰੀ ਹੈ। ਸਰਕਾਰ ਦੀਆਂ ਹਦਾਇਤਾਂ ਅਨੁਸਾਰ ਹਾਊਸ ਦੇ ਕਿਸੇ ਇੱਕ ਮੈਂਬਰ ਦਾ ਨਾਮ ਸਕੂਲ ਮੈਨੇਜਮੈਂਟ ਕਮੇਟੀ ਵਿੱਚ ਸ਼ਾਮਲ ਕਰਨ ਲਈ ਕੇਸ ਹਾਊਸ ਦੀ ਮੀਟਿੰਗ ਵਿੱਚ ਵਿਚਾਰ ਤੇ ਫੈਸਲੇ ਲਈ ਪੇਸ਼ ਹੈ ਜੀ।
ਬਾਬਾ ਭਗਤ ਸਿੰਘ ਲੜਕੀਆਂ ਦਾ ਵੱਡਾ ਸਕੂਲ ਆ, ਸਾਡੇ ਵੱਲੋਂ ਬਲਰਾਜ ਕੌਰ।
ਮਤਾ number 43, project director Swachh Bharat mission solid waste management ਵੱਲੋਂ ਆਪਣੇ ਪੱਤਰ ਨੰਬਰ 598 99 ਮਿਤੀ 18/1/24 ਰਾਹੀਂ MRF shed ਦੀ ਅਪਗ੍ਰੇਡੇਸ਼ਨ ਲਈ ਕੁੱਲ 21.50 ਲੱਖ ਰੁਪਏ ਦੀ ਲਿਮਟ ਅਸਾਈਨ ਕੀਤੀ ਗਈ ਹੈ। ਨਗਰ ਪੰਚਾਇਤ ਬਿਲਗਾ ਵੱਲੋਂ ਉਕਤ ਰਾਸ਼ੀ ਦੇ ਕੁੱਲ 4 ਕੰਮ ਦੇ ਆਨਲਾਈਨ ਈ ਟੈਂਡਰਿੰਗ ਪ੍ਰਣਾਲੀ ਟੈਂਡਰ ਕਾਲ ਕੀਤੇ ਜਾ ਚੁੱਕੇ ਹਨ ਅਤੇ ਕੰਮ ਪ੍ਰਗਤੀ ਅਧੀਨ ਹਨ। ਜੇਕਰ ਇਹਨਾਂ ਕੰਮਾਂ ਦੇ ਤਖਮੀਨੇ ਦੀ ਰਾਸ਼ੀ ਸਰਕਾਰ ਪਾਸੋਂ ਪ੍ਰਾਪਤ ਹੋਣ ਵਾਲੀ ਰਾਸ਼ੀ ਨਾਲੋਂ ਵੱਧ ਜਾਂਦੀ ਹੈ ਤਾਂ ਤਖਮੀਨੇ ਦੀ ਰਾਸ਼ੀ 10% ਤੱਕ ਦੀ ਅਦਾਇਗੀ ਨਗਰ ਕੌਂਸਲ ਆਪਣੇ ਫੰਡਾਂ ਵਿੱਚੋਂ ਕਰੇਗੀ। ਕੇਸ ਹਾਊਸ ਦੇ ਵਿਚਾਰ ਅਤੇ ਪ੍ਰਵਾਨਗੀ ਲਈ ਪੇਸ਼ ਹੈ ਜੀ।
ਸਰ, ਆਹ ਚਿੱਠੀ ਆਈ ਸੀ ਹੈ ਨਾ, ਥੋੜ੍ਹਾ ਐਲੈਬੋਰੇਟ ਕਰ ਦਿਓ।
ਠੀਕ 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 ਅੱਛਾ, ਐਸਾ ਹੈ।
ਹਾਂ।
ਹਾਂਜੀ, ਇਹ 'ਚ ਇੱਦਾਂ ਹੈ ਕਿ ਪੈਸੇ ਤਾਂ ਸਾਨੂੰ ਇਹ ਸਰਕਾਰ ਵੱਲੋਂ ਆਉਣੇ ਆ। ਕਈ ਵਾਰ ਇਹ ਹੁੰਦਾ ਕਿ ਜਿੱਦਾਂ ਮੰਨ ਲਓ ਉਹ 'ਚ ਸਾਡੇ ਥੋੜ੍ਹੇ ਪੈਸੇ ਬਚ ਜਾਂਦੇ ਆ, ਜਿੱਦਾਂ ਕਿ ਕਈ ਵਾਰੀ ਸਾਨੂੰ ਲੱਗਦਾ ਕਿ ਆਹ ਵੀ ਚੀਜ਼ ਕਰ ਲਈਏ, ਉਹ 'ਚ 10% ਕੁ ਪਰਸੈਂਟ ਜ਼ਿਆਦਾ ਜਿਹੜੇ ਆ ਉਹ ਫਿਰ ਅਸੀਂ ਆਪਣੇ ਕੋਲੋਂ ਦੇ ਸਕਦੇ ਹਾਂ।
ਆਪਣੇ ਫੰਡ 'ਚੋਂ ਖਰਚ ਸਕਦੇ।
ਸਾਡੇ ਕੋਲ ਪੈਸੇ ਹੈਗੇ ਆ ਅਤੇ ਆਪਾਂ ਉਹ ਕਰ ਸਕਦੇ, ਕੰਮ ਚੱਲ ਰਿਹਾ ਹੈ।
ਕੰਮ ਚੱਲ ਰਿਹਾ। ਚੱਲ ਰਿਹਾ। ਠੀਕ ਹੈ ਸਰ, ਅਗਲਾ ਬੋਲੋ।
ਸਰਬਸੰਮਤੀ ਨਾਲ ਪ੍ਰਵਾਨ ਹੈ ਜੀ।
ਹਾਂਜੀ, ਅਗਲਾ ਬੋਲੋ।
ਨੈਕਸਟ ਹੈ ਜੀ ਮਤਾ ਨੰਬਰ 44, ਨਗਰ ਪੰਚਾਇਤ ਬਿਲਗਾ ਦੇ ਵਿਭਾਗ ਅਫਸਰ ਵੱਲੋਂ ਸ਼ਹਿਰ ਦੇ ਵਿਕਾਸ ਦੇ ਕੰਮਾਂ ਤਖਮੀਨੇ ਤਿਆਰ ਕੀਤੇ ਗਏ ਹਨ, ਜਿਨ੍ਹਾਂ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ ਜੀ। ਨੰਬਰ 1 ਹੈ ਜੀ construction of development of Baba Sain Bhagat Dharamshala Patti Bhoja. Number 2।
ਦੱਸ ਜੀ ਇਕੱਲਾ ਇਕੱਲਾ। ਇਹ ਸਾਡੇ ਵਾਰਡ ਮੇਰੇ ਖਿਆਲ ਪੈਂਦਾ 13 'ਚ ਆ, ਇੱਥੇ ਬੈਕ ਸਾਈਡ ਬਾਬਾ ਸੈਨ ਭਗਤ ਜੀ ਦੀ ਉਹਨਾਂ ਨੇ ਬਣਾਈ ਹੋਈ ਆ ਅਤੇ ਇਹ ਕਿਸੇ ਵੱਲੋਂ ਆਪਣਾ ਇਹਨੇ ਖਰੀਦੀ ਆ?
ਹਾਂਜੀ, ਨੰਬਰ 2। ਜੀ। ਹਾਂਜੀ, ਦਿੱਤੀ ਹੈ ਜਗ੍ਹਾ ਇਹਨਾਂ ਨੇ ਜੀ।
ਆਹੋ, ਤਾਂ ਇਹਦੇ ਜਿਹੜੇ ਮਾਲਕੀ ਦੇ ਅਸੀਂ ਉਹਦਾ ਐਫੀਡੇਵਿਟ ਵਗੈਰਾ ਲੈ ਲਾਂਗੇ ਤੇ ਪੰਮੇ ਭਾਜੀ ਨੇ ਸ਼ਾਇਦ ਉਹਨਾਂ ਦਾਨ ਤੋਂ ਲਈ ਉਹਨਾਂ ਪੰਮੇ ਭਾਜੀ ਤੋਂ, ਉਹ ਸਾਨੂੰ ਦੇ ਦੇਣਗੇ ਅਤੇ ਜੇ ਦੇ ਦੇਣਗੇ ਤਾਂ ਅਸੀਂ ਅੱਗੇ ਸਾਰੀ ਕਰ। ਅਗਲਾ ਬੋਲੋ ਜੀ।
Next is providing a laying interlocking tile starting from Bahlolpur Road to house of Sanjeev Bhandari in ward number 13। ਇਹ ਜਿਹੜਾ ਆਪਣਾ ਡੰਪ ਦੇ ਕੋਲ ਛੋਟਾ ਰਸਤਾ ਕੱਚਾ ਇੱਕ ਸਾਈਡ 'ਤੇ ਜੀ, ਉਹ ਵਾਲਾ ਰਸਤਾ ਹੈ ਜੀ ਇਹ ਇੱਕ ਪੁਆਇੰਟ।
ਇਹ ਪਿੰਡ ਤੁਹਾਡੇ ਵਾਰਡ ਦਾ ਜਿਹੜਾ ਉਹ ਮੁੰਡਾ ਭੰਡਾਰੀ ਵਾਲਾ ਹੈਗਾ, ਜਿਹੜਾ ਤੁਸੀਂ ਪਵਾਇਆ, ਸੰਜੀਵ ਭੰਡਾਰੀ ਵਾਲਾ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਉਸ ਤੋਂ ਨੈਕਸਟ ਹੈ ਜੀ providing a laying interlocking tile starting from Guddu to house of Rajinder Kumar in ward number 9 NP Bilga. ਇਹ ਜਿਹੜਾ ਤੁਹਾਡਾ ਜੋ ਉੱਧਰ ਆਪਣੇ ਘਰਾਂ ਦੇ ਬੈਕ ਸਾਈਡ ਆ, ਜਿੱਥੇ ਕੱਚੀ ਗਲੀ ਪਿਛਲੀ ਸਾਈਡ 'ਤੇ ਜੀ ਉਹ। ਨੈਕਸਟ ਹੈ ਜੀ construction of RCC road starting from Y Road to Aujla Road in ward number 4 NP Bilga ਜੀ।
ਇਹ ਜਿਹੜਾ ਸਾਡਾ ਬੱਸ ਸਟੈਂਡ ਤੋਂ ਔਜਲਾ ਰੋਡ ਨੂੰ ਲਿੰਕ ਕਰਦਾ ਆ, ਅਤੇ ਉਹ ਅਸੀਂ ਜਿਹੜਾ ਛੱਪੜ ਦੇ ਕੰਢੇ ਕੰਢੇ ਉਹ ਅਸੀਂ ਆਪਣਾ ਛੱਪੜ ਦੇ ਵਿੱਚੋਂ ਕਾਫੀ ਕਰ ਲਿਆ। ਹੁਣ ਉਹਨਾਂ ਦਾ ਜਿਹੜਾ ਪਹਿਲਾਂ ਜਗ੍ਹਾ ਜ਼ਿਆਦਾ ਆਉਂਦੀ ਸੀਗੀ ਪਰਿਵਾਰਾਂ ਦੀ, ਤਾਂ ਹੁਣ ਉਹ ਥੋੜ੍ਹੀ ਥੋੜ੍ਹੀ ਰਹਿ ਗਈ, ਉਹ ਸਹਿਮਤ ਹੋ ਗਏ ਅਤੇ ਉਹਦਾ ਅਸੀਂ ਮਤਾ ਪਾ ਲਿਆ ਅਤੇ ਉਹਦਾ ਅਸੀਂ ਪੱਕਾ ਕਰਕੇ ਕਰ।
ਵੀ ਚਲੋ ਰਜਾਮੰਦ ਹੋਵੋ ਤੁਸੀਂ, ਤੁਹਾਨੂੰ ਦੀ ਵਰਤੋਂ ਚ ਆਉਣ।
ਐਮਸੀ ਸਾਹਿਬ ਪਹਿਲਾਂ ਜਾਣਕਾਰੀ ਲੈ ਲਓ ਪੂਰੀ। ਹਜੇ ਵੀ ਜਿਹੜਾ ਅਸੀਂ ਉਹ ਸਾਰਾ ਨਹੀਂ ਆਪਣੇ 'ਚ ਆ ਰਹੇ, ਅਸੀਂ ਕਿਤੇ ਉਹਨਾਂ ਦੀ ਜਗ੍ਹਾ ਵੀ ਵਰਤ ਰਹੇ, ਕਿਤੇ ਉਹ ਸਾਡੀ, ਉਹ ਜਿਗ ਜੈਗ ਗਿਆ। ਅਸੀਂ ਡਾਇਰੈਕਟ ਸਿੱਧੀ ਕਰ ਰਹੇ ਹਾਂ। ਅੱਗੇ ਪਹਿਲਾਂ ਉਹਨਾਂ ਦੀ ਹੀ ਸਾਰੀ ਜਗ੍ਹਾ ਵਿੱਚ ਆ ਰਹੀ, ਪਰ ਅਸੀਂ ਹੁਣ ਹੌਲੀ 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 ਆਪਣੇ ਵੱਲ ਨੂੰ ਆ ਗਏ ਛੱਪੜ ਵਾਲੀ ਸਾਈਡ ਨੂੰ। ਸਾਡੇ ਕੋਲ ਹੋਰ ਮਿੱਟੀ ਵੀ ਹੈਗੀ, ਜੇ ਪਾਉਣੀ ਪੈ ਗਈ ਤਾਂ। ਹੁਣ ਅਸੀਂ ਉਹਨੂੰ ਸਿੱਧਾ ਡਾਇਰੈਕਸ਼ਨ ਕਰਾਂਗੇ, ਕਿਤੇ ਉਹ ਸਾਡੇ, ਅਸੀਂ ਵੀ ਉਹਨਾਂ ਨੂੰ ਜਾਵਾਂਗੇ, ਕਿਤੇ ਉਹ ਆਉਣਗੇ। ਪਰ ਅਸੀਂ ਹੁਣ ਉਹਨਾਂ ਦਾ ਥਾਂ ਬਹੁਤ ਘੱਟ ਲੈ ਰਹੇ ਹਾਂ। ਪਹਿਲਾਂ ਤਾਂ ਤਕਰੀਬਨ 100% ਹੀ ਉਹਨਾਂ ਦਾ ਸੀਗਾ ਜਾਂ 90% ਉਹਨਾਂ ਦਾ ਸੀਗਾ, ਹੁਣ ਤਕਰੀਬਨ ਉਹਨਾਂ ਦਾ 10-20% ਆਊਗਾ, ਬਾਕੀ ਤਕਰੀਬਨ ਇਹ ਸਾਡਾ ਹੀ ਹੁਣ।
ਚਲੋ ਇੱਕ ਜੀ
ਠੀਕ ਹੈ ਜੀ।
ਨਾਲੇ ਐਮ ਸਾਹਿਬ, ਇਹ ਉਹਨਾਂ ਨੂੰ ਵੀ ਫਾਇਦਾ, ਕਿਉਂਕਿ ਉੱਥੇ ਜੇ ਤੁਸੀਂ ਕਹੋ ਭਰੀ ਟਰਾਲੀ ਜੇ ਚੰਗੀ ਤਰ੍ਹਾਂ ਕਹੋ ਲੰਘ ਨਹੀਂ ਸਕਦੀ। ਜਦੋਂ ਉਹ ਰੋਡ ਬਣ ਗਿਆ ਨਾ, ਉਹਨਾਂ ਨੂੰ ਵੀ ਫਾਇਦਾ ਹੋਣਾ, ਦੂਸਰਾ ਉਹਨਾਂ ਦਾ ਮਾਰਕੀਟ ਰੇਟ ਵੀ ਵਧਣਾ ਆ ਤੇ
ਬਿਲਕੁਲ
ਉਹੀ ਹੈ ਜੋ ਸਾਹਿਬ ਐਸੀ।
ਆਪਾਂ ਨੂੰ ਵੀ ਫਾਇਦਾ। ਠੀਕ
ਕਰੋ, ਠੀਕ ਹੈ, ਡਨ ਹੈ,
ਇੱਕ ਗੱਲ ਭਾਜੀ,
ਡਨ।
ਕਰਾਓ ਸਾਈਨ ਕਰਾਓ।
ਇਹ ਤੋਂ ਬਗੈਰ ਇੱਕ ਨਾ ਗੱਲ ਹੈਗੀ ਹੈ ਕਿ ਨਾ ਆਪਾਂ ਹੁਣ ਜਿੱਦਾਂ ਹੁਣ ਬਰਸਾਤੀ ਮੌਸਮ ਚੱਲ ਪਿਆ ਅਤੇ ਸਫਾਈ ਦੇ ਲਈ ਲੋਕਾਂ ਦੇ ਜਿੱਦਾਂ ਇੱਕ ਆ ਰਿਹਾ ਵੀ ਜਿੱਦਾਂ ਫੋਗਿੰਗ ਵਗੈਰਾ ਕਰਵਾਉਣ ਦੇ ਲਈ।
ਹਾਂ, ਹੋਈ ਕੱਲ੍ਹ ਵੀ ਕਰਾ,
ਹਾਂ, ਨਹੀਂ,
ਕੱਲ੍ਹ ਪਰਸੋਂ
ਪਰਸੋਂ ਕਰਾਈ ਹੈ,
ਮੈਂ ਉਹੀ ਕਹਿੰਦਾ, ਜਿੱਦਾਂ
ਕਰਾ।
ਹੋ ਗਈ ਜੀ।
ਹੁਣ ਹੌਲੀ ਹੌਲੀ ਉਹ ਲੋਕਾਂ ਦਾ ਆ ਰਿਹਾ ਵੀ ਸਾਡੇ ਵੱਲੋਂ ਥੋੜ੍ਹਾ ਮੱਛਰ ਦਾ ਹੈਗਾ, ਉਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਧਿਆਨ ਦਈਏ ਗਾਂਹ ਵਾਸਤੇ, ਹੈ ਨਾ।
ਆਹ ਕਰਕੇ ਆਪਾਂ ਫਿਰ ਹੋਰ ਜਿਹੜੇ ਜਿਹੜੇ ਸਾਰਿਆਂ ਦੇ ਲੈ ਲੈਣੇ ਕੁਐਸਚਨ।
ਰੋਟੇਸ਼ਨ 'ਚ ਵਿਵੇਕ ਕਰਵਾ ਦਿਓ, ਜਿੱਦਾਂ ਵਾਰਡ
ਹਾਂਜੀ,
ਹਾਂਜੀ, ਪਰਸੋਂ ਸਟਾਰਟ ਕਰਤੇ ਜੀ,
ਵਾਈਜ਼ ਸਾਰੇ
ਜਿੱਦਾਂ ਹੁਣ ਪਿੰਡ
ਪਰਸੋਂ ਸਟਾਰਟ ਕਰਾ
ਇੱਕ ਇੱਕ ਦਿਨ 'ਚ ਦੋ ਵਾਰਡ ਨਿਕਲ ਜਾਂਦੇ ਆ।
ਕਰੀਦਾ ਸੀਗਾ ਉਹਦੇ
ਹਾਂਜੀ।
ਇੱਕ ਦਿਨ 'ਚ ਦੋ ਵਾਰਡ।
ਨਿਕਲ ਜਾਣੇ ਆਰਾਮ ਨਾਲ।
ਐਕਚੁਅਲੀ ਇੱਦਾਂ ਨਾ ਜਿੱਦਾਂ ਸਕੂਲਾਂ 'ਚ ਥੋੜ੍ਹੀ ਪ੍ਰੋਬਲਮ ਜ਼ਿਆਦਾ ਆ ਗਈ ਜੀ, ਉੱਥੇ ਮੱਛਰ ਵਗੈਰਾ ਕਾਫੀ ਹੋ ਗਏ ਅਤੇ ਹੁਣ ਅੱਜ
ਹਾਂ, ਨਹੀਂ ਨਹੀਂ, ਠੀਕ।
ਈਓ ਸਾਹਿਬ, ਇੱਕ
ਸਕੂਲ ਵਾਲਾ ਸ਼ੁਰੂ ਕਰਾਉਣ ਲੱਗੇ ਜੀ
ਨਹੀਂ,
ਬੇਨਤੀ ਆ।
ਪਹਿਲਾਂ
ਠੀਕ ਆ, ਪਹਿਲਾਂ ਸਕੂਲਾਂ 'ਚ
ਹਾਂਜੀ
ਸਕੂਲਾਂ ਵੱਲ ਹੋ ਜਾਓ, ਫਿਰ ਉਸ ਹਿਸਾਬ ਨਾਲ
ਕਰਵਾ ਦਿਓ, ਸਕੂਲਾਂ 'ਚ ਕਰ
ਹਾਂਜੀ, ਸਕੂਲ।
ਰੋਟੇਸ਼ਨ ਦੇ ਨਾਲ।
ਦਿਓ, ਡਿਸਪੈਂਸਰੀ 'ਚ ਜਿਹੜੀ ਇੱਥੇ ਹੈਗੀ ਆ ਉੱਥੇ
ਜੀ।
ਅਤੇ ਬਾਜ਼ਾਰ ਹੋ ਗਿਆ, ਜਿੱਦਾਂ ਮੇਨ ਬਾਜ਼ਾਰ ਹੋ ਗਿਆ,
ਕਰਵਾ ਦਿਓ। ਹਾਂ,
ਹਾਂਜੀ ਹਾਂਜੀ ਹਾਂਜੀ, ਇਹ ਰੋਟੇਸ਼ਨ
ਜਿੱਥੇ ਜਿੱਥੇ ਜ਼ਿਆਦਾ ਪਬਲਿਕ ਦਾ ਆਉਣ ਜਾਣਾ ਹੈਗਾ।
ਜੀ।
ਪਰਮਿੰਦਰ ਜੀ, ਅੱਛਾ, ਇੱਕ ਹਰੀਓਮ, ਇੱਕ ਮਿੰਟ ਰੁਕੀ।
ਈਓ ਸਾਹਿਬ, ਇੱਕ ਬੇਨਤੀ ਆ।
ਮੇਰੀ ਨਾ ਸਾਰੇ ਕੌਂਸਲਰ ਸਾਹਿਬਾਨ ਨੂੰ ਬੇਨਤੀ ਆ ਵੀ ਇੱਕ ਨਾ ਥੋੜ੍ਹਾ ਜਿਹਾ ਅਸੀਂ ਇਸ ਗੱਲ ਨੂੰ ਪ੍ਰਮੋਟ ਕਰੀਏ ਕਿ ਜਿਹੜੇ ਧਾਰਮਿਕ ਜਿਹੜੇ ਸਾਡੇ ਪਿੰਡ ਦੇ ਪ੍ਰੋਗਰਾਮ ਹੁੰਦੇ ਆ, ਮੇਲੇ ਹੁੰਦੇ ਆ ਜਾਂ ਕੁਛ ਵੀ ਹੁੰਦਾ ਆ, ਜਦੋਂ ਨਾ ਉੱਥੋਂ ਵੀ ਕਿਸੇ ਕੌਂਸਲਰ ਦਾ ਜਾਂ ਮੋਹਤਬਾਰ ਬੰਦੇ ਦਾ ਫੋਨ ਆ ਜਾਏ ਜੀ ਸਫਾਈ ਕਰ ਦਿਓ ਜਾਂ ਉੱਥੇ ਜਾਂ ਉਹ ਸਾਡੇ ਜਿਹੜੇ 2-2 3-3 ਦਿਨ ਉਹਨਾਂ ਪ੍ਰੋਗਰਾਮਾਂ 'ਚ ਲੱਗ ਜਾਂਦੇ, ਸਾਡੀਆਂ ਪਿੰਡ 'ਚੋਂ ਫਿਰ ਬੜੇ ਉਲਾਂਭੇ ਆਉਂਦੇ ਆ, ਪਿੰਡ ਦੇ ਕੰਮ ਸਾਡੇ ਉਹਨੇ ਪਿੱਛੇ ਪੈ ਜਾਂਦੇ ਆ।
ਕੂੜੇ ਦੇ ਜ਼ਿਆਦਾ ਲਾਂਭੇ ਆਉਂਦੇ ਕੂੜਾ ਦੇ ਸਾਡੇ ਘਰ।
ਬਈ ਦੇਖੋ, ਜਿੱਥੇ ਤੱਕ ਤਾਂ ਰਸਤਿਆਂ ਦੀ ਸਫਾਈ ਦਾ ਜਾਂ ਹੋਰ ਸਫਾਈ ਦਾ, ਉਹ ਤਾਂ ਸਾਡਾ ਬਣਦਾ ਹੀ ਕੌਂਸਲ ਵਾਲੇ ਕਰਾਂਗੇ। ਜੇ ਅਗਲਾ ਕਹੇ ਵੀ ਜੀ ਹੁਣ ਇੱਥੋਂ ਵੀ ਭੰਗ ਵੱਢ ਦਿਓ, ਇੱਥੋਂ ਵੀ ਵੱਢ ਦਿਓ, ਉਹਦੇ ਨਾਲ ਸਾਡਾ ਜਿਹੜਾ ਕੌਂਸਲ ਦੀ ਲੇਬਰ ਆ, ਉਹ ਉੱਥੇ ਜਦੋਂ ਅਸੀਂ ਡਿਪਲਾਈ ਕਰ ਦਿੰਦੇ ਤਾਂ ਸਾਡਾ ਪਿੰਡ ਦੇ ਵਿੱਚ ਫਿਰ ਕੰਮ ਰੁਕ ਜਾਂਦਾ ਅਤੇ ਪਿੰਡ ਦੇ ਕੰਮ ਦੇ ਫਿਰ ਸਾਨੂੰ ਫੋਨ ਆਉਣ ਲੱਗ ਪੈਂਦੇ ਜਾਂ ਉਲਾਂਭੇ ਆਉਂਦੇ ਆ। ਆਪਾਂ ਲੋਕਾਂ ਨੂੰ ਪ੍ਰਿਪੇਅਰ ਕਰੀਏ। ਦੇਖੋ ਵੀ ਤੁਸੀਂ ਲੱਖਾਂ ਰੁਪਈਆ ਜੇ ਮੇਲਿਆਂ 'ਤੇ ਹੋਰ ਪ੍ਰਬੰਧਾਂ 'ਤੇ ਖਰਚਣਾ ਆ, ਹੈ ਨਾ, ਅਤੇ ਉਹ ਸਫਾਈ ਕਰਾਉਣ ਲਈ ਜੇ ਉਹਨਾਂ ਦੇ ਜਿਹੜੇ ਉਹਨਾਂ ਦੇ ਹਦੂਦ ਦੇ ਅੰਦਰ ਆ, ਉਹ ਸਫਾਈ ਕਰਾਉਣ ਲਈ ਉਹ ਆਪਣੇ ਆਪ ਪ੍ਰਬੰਧ ਕਰਨ। ਅਤੇ ਜਦੋਂ ਫਿਰ ਇੱਦਾਂ ਹੁੰਦੀ ਤਾਂ ਆਪਾਂ ਸਾਰੇ ਜਣੇ ਇਸ ਗੱਲ 'ਤੇ ਕਰਾਂਗੇ ਜਾਂ ਤੁਹਾਨੂੰ ਉਹ ਕਹਿਣਗੇ ਜੀ ਉੱਥੇ ਤੁਹਾਡੀ ਲੇਬਰ ਭੇਜੋ ਜਾਂ ਬੰਦੇ ਭੇਜੋ, ਉਹਨਾਂ ਨੂੰ ਇੱਕੋ ਗੱਲ ਰੱਖੋ, ਭਾਈ ਰਸਤਿਆਂ ਦੀ ਸਫਾਈ ਅਸੀਂ ਕਰਾ ਦਾਂਗੇ ਅਤੇ ਜਿਹੜਾ ਹੈਗਾ ਤੁਹਾਡੇ ਕੋਲ ਅੰਦਰ ਦਾ ਕੰਮ ਆ ਜਾਂ ਕਿਸ ਤਰ੍ਹਾਂ ਦਾ ਵੀ ਆ, ਉਹ ਅਸੀਂ ਵਾਧੂ ਕੰਮ ਜਿਹੜਾ ਸਾਡੀ ਲੇਬਰ ਨਹੀਂ ਕਰੂਗੀ, ਤਾਂ ਕਿ ਸਾਡੇ ਪਿੰਡ ਦੇ ਕੰਮ ਪਿੱਛੇ ਨਾ ਪੈਣ। ਹੁਣ ਬਰਸਾਤ ਦਾ ਕੰਮ ਮੌਸਮ ਆ, ਘਾਹ ਨੂੰ ਤਾਂ ਮਤਲਬ ਇਸ ਵੇਲੇ ਪੂਰਾ ਮੀਂਹ ਘਿਓ ਵਾਂਗੂ ਲੱਗ ਰਿਹਾ, ਹੈ ਨਾ, ਅਤੇ ਘਾਹ ਹਰ ਰਸਤੇ ਵਿੱਚ ਹਰ ਬਰਮਾ 'ਤੇ ਹੋ ਰਿਹਾ ਅਤੇ ਹੁਣ ਸਾਡੇ ਲਈ ਬੜੀ ਸਮੱਸਿਆ ਆ ਵੀ ਲੇਬਰ ਸਾਡੇ ਕੋਲ ਥੋੜ੍ਹੀ ਆ, ਉਹਦੇ ਵਿੱਚ ਵੀ ਕਈ ਛੁੱਟੀਆਂ 'ਤੇ ਚੱਲ ਜਾਂਦੇ ਆ ਅਤੇ ਜਿਹੜੇ ਧਾਰਮਿਕ ਪ੍ਰੋਗਰਾਮਾਂ 'ਤੇ ਆ ਆਪਾਂ ਪਰਹੇਜ਼ ਕਰੀਏ ਵੀ ਆਪਣੀ ਲੇਬਰ ਉੱਥੇ ਨਾ ਭੇਜੀਏ। ਧੰਨਵਾਦ।